Hello guys, welcome back to my channel. I hope ਤੁਸੀਂ ਸਾਰੇ ਠੀਕ ਹੋ ਤੇ ਆਪਾਂ ਵੀ ਬਹੁਤ ਵਧੀਆ। ਤੇ ਗਾਇਸ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਵੇਸਣ ਦੀ ਬਰਫੀ ਦੀ ਰੈਸਿਪੀ, ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਤੇ ਬਹੁਤ ਹੀ ਘੱਟ ਇੰਗਰੀਡੀਅੰਟਸ ਦੇ ਨਾਲ। ਤੇ ਇੰਗਰੀਡੀਅੰਟਸ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦੋ ਕੱਪ ਆਪਾਂ ਵੇਸਣ ਲਿੱਤਾ, ਇੱਕ ਕੱਪ ਆਪਾਂ ਚੀਨੀ ਲਿੱਤੀ ਆ, ਚੀਨੀ ਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲਿੱਤਾ ਸੀਗਾ। ਵਨ ਥਰਡ ਕਟੋਰੀ ਆਪਾਂ ਘਿਓ ਲਿੱਤਾ, ਚਾਰ ਤੋਂ ਪੰਜ ਆਪਾਂ ਲਾਚੀਆਂ ਲਿੱਤੀਆਂ ਨੇ, ਇਹਨਾਂ ਨੂੰ ਵੀ ਆਪਾਂ ਮਿਕਸੀ ਦੇ ਵਿੱਚ ਪੀਸ ਲਿੱਤਾ ਸੀਗਾ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਰੈਸਿਪੀ ਨੂੰ ਸ਼ੁਰੂ ਕਰਦੇ ਹਾਂ। ਤੇ ਹਾਂਜੀ ਗਾਇਸ, ਕੜਾਈ ਆਪਾਂ ਰੱਖ ਲਿੱਤੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਨੂੰ ਆਪਾਂ ਥੋੜਾ ਜਿਹਾ ਗਰਮ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਵੇਸਣ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਵੇਸਣ ਦੇ ਨਾਲ ਮਿਕਸ ਕਰ ਲੈਣਾ ਹੈ। ਜੇਕਰ ਤੁਹਾਨੂੰ ਵੇਸਣ ਜ਼ਿਆਦਾ ਡਰਾਈ ਲੱਗੇ ਤਾਂ ਤੁਸੀਂ ਥੋੜਾ ਜਿਹਾ ਘਿਓ ਹੋਰ ਵੀ ਪਾ ਸਕਦੇ ਹੋ, ਬਟ ਆਪਾਂ ਜਦੋਂ ਵੇਸਣ ਭੁੰਨਿਆ ਗਿਆ ਤਾਂ ਇਹਦੇ ਵਿੱਚ ਥੋੜੀ ਜਿਹੀ ਮਲਾਈ ਪਾਵਾਂਗੇ ਤੇ ਉਹਦੇ ਨਾਲ ਵੀ ਥੋੜਾ ਜਿਹਾ ਸੈੱਟ ਹੋ ਜਾਏਗਾ। ਲੱਗਦਾ ਹਾਲੇ ਇਹ ਵੀ ਸੁੱਕਾ ਸੁੱਕਾ ਹੀ ਰਿਹਾ ਹੋਣਾ ਹੈ। ਬਾਕੀ ਆਪਾਂ ਇਹਨਾਂ ਨੂੰ ਰੈੱਡ ਬਰਾਊਨ ਹੋਣ ਤੱਕ ਭੁੰਨਣਾ ਹੈ। ਜਦੋਂ ਤੱਕ ਵੇਸਣ ਵਿੱਚੋਂ ਵਧੀਆ ਜਿਹੀ ਖੁਸ਼ਬੂ ਨਾ ਆਉਣ ਲੱਗ ਪਵੇ, ਉਦੋਂ ਤੱਕ ਆਪਾਂ ਵੇਸਣ ਨੂੰ ਭੁੰਨਣਾ ਹੈ। ਤੇ ਵੇਸ ਤੇ ਵੇਸਣ ਦੇ ਵਿੱਚ ਆਪਾਂ ਇਹਨੂੰ ਚਲਾਈ ਜਾਣਾ ਹੈ ਤਾਂ ਕਿ ਵੇਸਣ ਹੈ ਜਿਹੜਾ ਉਹ ਨੀਚਿਓਂ ਕੜਾਈ ਦੇ ਨਾਲ ਲੱਗੇ ਨਾ। ਜੇ ਵੇਸਣ ਕੜਾਈ ਦੇ ਨਾਲ ਲੱਗ ਗਿਆ ਤਾਂ ਨੀਚੇ ਜ਼ਿਆਦਾ ਰੈੱਡ ਰੈੱਡ ਹੋ ਜਾਏਗਾ। ਸੋ ਆਪਾਂ ਇਹਨੂੰ ਹਿਲਾਉਂਦੇ ਹੀ ਰਹਿਣਾ ਨਾਲ ਨਾਲ। ਨਾਲ ਨਾਲ ਆਪਾਂ ਇਹ ਵੀ ਧਿਆਨ ਰੱਖਣਾ ਹੈ ਕਿ ਇਹਦੇ ਵਿੱਚ ਜਿਹੜੀਆਂ ਗਿਲਟੀਆਂ ਜਿਹੀਆਂ ਨਾ ਬਣਨ। ਆਪਾਂ ਇਹਨਾਂ ਨੂੰ ਇੱਦਾਂ ਥੋੜ੍ਹਾ ਥੋੜ੍ਹਾ ਮੈਸ਼ ਵੀ ਕਰਦੇ ਰਵਾਂਗੇ ਨਾਲ ਨਾਲ ਹੀ। ਤੇ ਤੁਸੀਂ ਵੇਖ ਸਕਦੇ ਹੋ, ਵੇਸਣ ਆਪਣਾ ਭੁੰਨਣਾ ਸ਼ੁਰੂ ਹੋ ਗਿਆ, ਥੋੜਾ ਥੋੜਾ ਬਰਾਊਨ ਬਰਾਊਨ ਹੋਣ ਲੱਗ ਪਿਆ। ਵੇਸਣ ਨੂੰ ਆਪਾਂ ਸਿਰਫ ਪੰਜ ਕੁ ਮਿੰਟ ਹੀ ਹੋਰ ਭੁੰਨਾਂਗੇ। ਤੇ ਹਾਂਜੀ ਗਾਇਸ, ਤੁਸੀਂ ਵੇਖ ਸਕਦੇ ਹੋ ਵੇਸਣ ਆਪਣਾ ਥੋੜਾ ਥੋੜਾ ਭੁੰਨ ਚੁੱਕਿਆ ਹੈ, ਥੋੜਾ ਨਹੀਂ ਜ਼ਿਆਦਾ ਹੀ ਭੁੰਨ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ। ਪੰਜ ਚਮਚ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ। ਸੋਰੀ, ਆਪਾਂ ਪਹਿਲਾਂ ਜਦੋਂ ਇੰਗਰੀਡੀਅੰਟਸ ਦੱਸੇ ਸੀ ਉਦੋਂ ਦੱਸਿਆ ਨਹੀਂ। ਮਲਾਈ ਆਪਾਂ ਫਰੈਸ਼ ਲਿੱਤੀ ਆ। ਹੁਣ ਆਪਾਂ ਇਹਨੂੰ ਇਹਦੇ ਨਾਲ ਮਿਕਸ ਕਰ ਦੇਵਾਂਗੇ ਵੇਸਣ ਦੇ ਵਿੱਚ ਚੰਗੀ ਤਰ੍ਹਾਂ।
ਮਲਾਈ ਨੂੰ ਆਪਾਂ ਮਿਕਸ ਕਰ ਲਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋ ਕੁ ਮਿੰਟ ਆਪਾਂ ਇਹਨੂੰ ਹੋਰ ਭੁੰਨਾਂਗੇ। ਗਾਇਸ, ਤੇ ਵੇਸਣ ਆਪਣਾ ਭੁੰਨ ਚੁੱਕਿਆ ਹੈ ਤੇ ਸਾਰੇ ਇੰਗਰੀਡੀਅੰਟਸ ਜਿਹੜੇ ਆਪਾਂ ਇਹਦੇ ਵਿੱਚ ਐਡ ਕੀਤੇ ਸੀਗੇ, ਉਹ ਵੀ ਸਾਰੇ ਇਹਦੇ ਵਿੱਚ ਮਿਕਸ ਹੋ ਚੁੱਕੇ ਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਕੜਾਈ ਨੂੰ ਥੱਲੇ ਲਾ ਲਵਾਂਗੇ। ਤੇ ਗਾਇਸ, ਕੜਾਈ ਨੂੰ ਆਪਾਂ ਨੀਚੇ ਰੱਖ ਲਿੱਤਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੀਨੀ। ਚੀਨੀ ਨੂੰ ਐਡ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਗਾਇਸ, ਜਦੋਂ ਆਪਾਂ ਚੀਨੀ ਪਾਈ ਤੇ ਥੋੜਾ ਜਿਹਾ ਜ਼ਿਆਦਾ ਹੀ ਸੁੱਕਾ ਸੁੱਕਾ ਹੋ ਗਿਆ ਸੀ, ਤੇ ਥੋੜਾ ਜਿਹਾ ਘਿਓ ਆਪਾਂ ਇਹਦੇ ਵਿੱਚ ਹੋਰ ਕਰ ਐਡ ਕਰਕੇ ਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿੱਤਾ। ਤੇ ਹੁਣ ਤੁਸੀਂ ਵੇਖ ਰਹੇ ਹੋ, ਬਰਫੀ ਬਣਾਉਣ ਲਈ ਬਿਲਕੁਲ ਤਿਆਰ ਹੈ। ਹੁਣ ਆਪਾਂ ਇੱਕ ਪਲੇਟ ਲੈ ਲਈ ਹੈ ਤੇ ਇਹਦੇ ਵਿੱਚ ਆਪਾਂ ਲਾਵਾਂਗੇ ਘਿਓ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਚਾਰੇ ਪਾਸੇ ਲਾ ਦੇਣਾ ਹੈ ਤੇ ਸਾਈਡਾਂ ਤੇ ਵੀ ਲਗਾ ਦੇਣਾ ਹੈ ਕਿ ਬਰਫੀ ਹੈ ਜਿਹੜੀ ਆਪਣੀ ਜੰਮੇ ਨਾ। ਜੇ ਆਪਾਂ ਘਿਓ ਨਾ ਲਾਵਾਂਗੇ ਤਾਂ ਬਰਫੀ ਚਿਪਕ ਜਾਏਗੀ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਬੇਸਨ। ਤੇ ਬੇਸਨ ਨੂੰ ਆਪਾਂ ਪਲੇਟ ਵਿੱਚ ਪਾ ਕੇ ਇਹਨੂੰ ਸੈੱਟ ਕਰ ਲਿੱਤਾ ਹੋਇਆ ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਗਾਰਨਿਸ਼ ਕੀਤੇ ਹੋਏ ਬਦਾਮ। ਤੇ ਹਾਂਜੀ ਗਾਇਸ, ਆਪਾਂ ਉੱਪਰ ਥੋੜਾ ਡਰਾਈ ਫਰੂਟ ਵੀ ਲਗਾ ਲਿੱਤਾ ਹੈ। ਤੇ ਹੁਣ ਆਪਾਂ ਇਹਨੂੰ ਘੰਟੇ ਦੋ ਘੰਟੇ ਦੇ ਲਈ ਆਪਾਂ ਇਹਨਾਂ ਨੂੰ ਠੰਡਾ ਕਰਦੇ ਹਾਂ ਤੇ ਬਰਫੀ ਨੂੰ ਜੰਮਣ ਦਾ ਵੇਟ ਕਰਦੇ ਹਾਂ, ਤੇ ਮਿਲਦੇ ਹਾਂ ਫਿਰ ਤੁਹਾਨੂੰ ਥੋੜੀ ਦੇਰ ਬਾਅਦ। ਤੇ ਹਾਂਜੀ ਗਾਇਸ, ਦੋ ਘੰਟੇ ਹੋ ਚੁੱਕੇ ਆ ਤੇ ਇਹਨੂੰ ਆਪਾਂ ਫ੍ਰਿਜ ਵਿੱਚ ਰੱਖਿਆ ਸੀ ਤੇ ਇਹਨੂੰ ਆਪਾਂ ਕੱਢ ਲਿੱਤਾ ਹੈ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਤੇ ਗਾਇਸ, ਆਪਾਂ ਸਾਰੀ ਕੱਟ ਲਿੱਤੀ ਹੋਈ ਆ, ਹੁਣ ਇਹਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਤੇ ਹਾਂਜੀ ਗਾਇਸ, ਬਰਫੀ ਆਪਣੀ ਬਣ ਕੇ ਹੋ ਗਈ ਆ ਤਿਆਰ, ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਸੌਫਟ ਬਣੀ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜਲਦੀ ਨੈਕਸਟ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।